ਸ਼ਾਇਦ ਲੋਕਾਂ ਦੇ ਮਨਾਂ ਦੇ ਵਿੱਚ ਜਿਹੜੀ ਉਹਨਾਂ ਨੇ ਆਪਣੇ ਵੱਖਰੇ ਮੁਕਾਮ ਹਾਸਲ ਕੀਤੇ, ਮੈਂ ਇਸੇ ਨੂੰ ਸਭ ਤੋਂ ਵੱਡਾ ਮਾਣ ਮੰਨਦਾ। ਲੇਕਿਨ ਉਹ ਕਿਸ ਚੀਜ਼ ਨੂੰ ਕਿਵੇਂ ਦੇਖਦੇ ਨੇ, ਇਸ ਨੌਜਵਾਨੀ ਦੀ ਉਮਰ ਦੇ ਵਿੱਚ ਜਿੰਨੀਆਂ ਪ੍ਰਾਪਤੀਆਂ ਮੰਨਤ ਨੂਰ ਨੇ ਕੀਤੀਆਂ, ਉਹ ਕਿਸੇ ਜਾਣ ਪਛਾਣ ਦੀਆਂ ਮੁਹਤਾਜ ਨਹੀਂ। ਮੰਨਤ ਨੂਰ ਨੂੰ ਸਾਡੇ ਸਟੂਡੀਓ ਦੇ ਵਿੱਚ ਜੀ ਆਇਆਂ ਨੂੰ। ਪਿਆਰ ਭਰੀ
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸੋ ਮੰਨਤ, ਕਿਦਾਂ ਦਾ ਮਹਿਸੂਸ ਹੋ ਰਿਹਾ? ਪਹਿਲਾਂ ਤਾਂ ਦੱਸੋ ਸਾਡੇ ਛੋਟੇ ਪਰ ਖੂਬਸੂਰਤ ਮੁਲਕ ਦੇ ਵਿੱਚ ਆ ਕੇ।
<laughs> ਬਹੁਤ ਵਧੀਆ ਲੱਗ ਰਿਹਾ ਜੀ। ਨਿਊਜ਼ੀਲੈਂਡ ਮੈਂ ਫਸਟ ਟਾਈਮ ਆਈ ਹਾਂ ਔਰ ਵੈਸੇ ਕਿਤੇ ਵੀ ਬਾਹਰਲੀ ਕਿਸੇ ਕੰਟਰੀ ਜਾਓ ਤਾਂ ਐਕਸਾਈਟਮੈਂਟ ਤੇ ਉਨੀ ਹੁੰਦੀ ਹੈ, ਬਟ ਨਿਊਜ਼ੀਲੈਂਡ ਵਾਸਤੇ ਬਹੁਤ ਜ਼ਿਆਦਾ ਐਕਸਾਈਟਿਡ ਸੀ। ਫਸਟ ਟਾਈਮ ਦਾ ਇਹ ਟ੍ਰਿਪ ਸੀਗਾ ਔਰ ਸੁਣਿਆ ਬਹੁਤ ਹੋਇਆ ਸੀ ਕਿ ਨਿਊਜ਼ੀਲੈਂਡ ਬਹੁਤ ਪਿਆਰੀ ਕੰਟਰੀ ਹੈ ਤੇ ਐਗਜ਼ੈਕਟਲੀ ਹੈ ਵੀ, ਤੇ ਬਹੁਤ ਸੋਹਣਾ ਲੱਗ ਰਿਹਾ।
ਬਹੁਤ ਖੂਬ। ਅੱਛਾ, ਮੈਂ ਸਕਰੀਨ ਦੇ ਉੱਤੇ ਦੇਖ ਰਿਹਾ ਵੀ ਹੁਣੇ ਹੁਣੇ ਸਾਡੀ ਟੀਮ ਨੇ ਸ਼ੇਅਰ ਕੀਤਾ ਪੋਸਟਰ ਵੀ ਸੋਲਡ ਆਊਟ ਇਵੈਂਟ ਆ ਇਹ ਔਰ ਅੱਠਵੀਂ ਲੇਡੀਜ਼ ਨਾਈਟ ਆ। ਬਹੁਤ ਹੀ ਬਿਹਤਰ ਤਰੀਕੇ ਦੇ ਨਾਲ ਹਰ ਵਰੇ ਸ਼ਰਨਦੀਪ ਸਿੰਘ ਅਤੇ ਉਹਨਾਂ ਦੀ ਟੀਮ ਜਿਹੜੇ ਆ ਉਹ ਇਸ ਨੂੰ ਬੂਮ ਰਾਈਡਰਸ ਵੱਲੋਂ S B S Sports and Culture Club ਦੇ ਸਹਿਯੋਗ ਦੇ ਨਾਲ ਆਪਣੇ ਜਿਹੜੀਆਂ ਸਾਡੀਆਂ ਧੀਆਂ ਧਿਆਣੀਆਂ ਉਹਨਾਂ ਦੇ ਰੂਬਰੂ ਕਰਦੇ ਆ।
ਜੀ।
ਤੁਹਾਡੇ ਲਈ ਇਸ ਤਰ੍ਹਾਂ ਦੇ ਤਜਰਬੇ ਬਹੁਤ ਸਾਰੇ ਹੋਏ ਹੋਣਗੇ, ਪਰ ਕਿੰਨੀ ਕੁ ਐਕਸਾਈਟਮੈਂਟ ਤੁਹਾਡੇ ਮਨ ਦੇ ਵਿੱਚ ਆ, ਕਿਉਂਕਿ ਇਹ ਜਿਹੜਾ ਸ਼ੋਅ ਆ ਪ੍ਰੋਡਕਸ਼ਨ ਦੇ ਮਾਮਲੇ ਵਿੱਚ ਵੀ ਬਹੁਤ ਵੱਖਰੇ ਆਯਾਮ ਹੋਣੇ ਇਹਦੇ, ਮੈਂ ਤੁਹਾਡੇ ਮੂੰਹੋਂ ਸੁਣਨਾ ਚਾਹੁੰਦਾ।
ਅ ਮੈਂ ਇਹੀ ਕਹੂੰਗੀ ਕਿ ਜਦੋਂ ਕੋਈ ਵੀ ਆਰਟਿਸਟ ਨਾ ਬਾਹਰਲੀਆਂ ਕੰਟਰੀਜ਼ ਦੇ ਵਿੱਚ ਪਰਫਾਰਮ ਕਰਨ ਜਾਂਦਾ ਹੈ, ਸਾਡੇ ਵਰਗੇ ਜਿਹੜੇ ਜਾਂਦੇ ਆ, ਉਹਨਾਂ ਲਈ ਇਸ ਤੋਂ ਵੱਡੀ ਗੱਲ ਮੇਰਾ ਖਿਆਲ ਕੋਈ ਨਹੀਂ ਹੋ ਸਕਦੀ ਕਿ ਜਦੋਂ ਸਾਨੂੰ ਇਹ ਸੁਣਨ ਨੂੰ ਮਿਲਦਾ ਹੈ ਪਹਿਲਾਂ ਹੀ ਕਿ ਸਾਡਾ ਜਿਹੜਾ ਕਨਸਰਟ ਹੈ, ਜਿਹੜਾ ਸਾਡਾ ਸ਼ੋਅ ਹੈ, ਉਹ ਫੁੱਲ ਹੈਗਾ ਹੈ, ਸਾਰੀਆਂ ਟਿਕਟਸ ਵਿਕ ਚੁੱਕੀਆਂ ਨੇ, ਸੋਲਡ ਆਊਟ ਹੋ ਚੁੱਕਿਆ ਹੈ।
ਜੀ,
ਇਸ ਤੋਂ ਵੱਡੀ ਗੱਲ ਨਹੀਂ ਹੋ ਸਕਦੀ ਹੁੰਦੀ, ਹਰੇਕ ਆਰਟਿਸਟ ਦੇ ਲਈ ਬਹੁਤ ਜ਼ਿਆਦਾ ਅੱਛੀ ਗੱਲ ਹੁੰਦੀ ਹੈ। So thank you so much ਜਿਹੜੇ ਸਾਡੇ ਪ੍ਰਮੋਟਰਸ ਨੇ, ਸ਼ਰਨ ਭਾਜੀ, ਬਹੁਤ ਹੀ ਨੇਚਰ ਵਾਈਜ਼ ਵੀ ਬਹੁਤ ਅੱਛੇ ਨੇ। ਮੈਂ ਤਾਂ ਪਹਿਲੀ ਵਾਰੀ ਉਹਨਾਂ ਨੂੰ ਮਿਲੀ ਹਾਂ, ਬਟ ਬਹੁਤ ਵਧੀਆ, ਬਹੁਤ ਫੈਮਲੀਅਰ ਨੇ ਤੇ ਮਤਲਬ
ਇਹ ਵੱਡੀ ਗੱਲ ਆ, ਉਹਨਾਂ ਨੇ ਆਉਂਦੇ ਸਾਰ ਹੀ ਕਿਹਾ ਕਿ ਅਸੀਂ ਇਹਨਾਂ ਨੂੰ ਆਪਣੇ ਪਰਿਵਾਰ ਦਾ ਮੈਂਬਰ ਹੀ।
ਜੀ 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 thank you so much ਭਾਜੀ। ਐਂਡ ਸੈਕਿੰਡ ਥਿੰਗ, ਇਹ ਵੀ ਮੈਨੂੰ ਬਹੁਤ ਅੱਛਾ ਲੱਗਾ, ਜਿਵੇਂ ਮੈਂ ਕੱਲ ਏਅਰਪੋਰਟ ਤੇ ਆਈ, ਅਸੀਂ ਏਅਰਪੋਰਟ ਤੇ ਆਏ ਸੀ ਤੇ ਕਿੰਨੀਆਂ ਸਾਰੀਆਂ ਲੇਡੀਜ਼ ਆਈਆਂ ਸੀ ਉੱਥੇ ਸਾਨੂੰ ਰਿਸੀਵ ਕਰਨ। ਉਹ ਮੈਨੂੰ ਹੁਣ ਤੱਕ ਮੇਰੀ ਲਾਈਫ ਦਾ ਲਾਈਕ ਫਸਟ ਫਸਟ ਟਾਈਮ ਇਦਾਂ ਹੋਇਆ ਕਿ ਇੰਨੀਆਂ ਸਾਰੀਆਂ ਲੇਡੀਜ਼ ਸਾਨੂੰ ਰਿਸੀਵ ਕਰਨ ਆਈਆਂ ਸੀ। ਬਹੁਤ ਬਹੁਤ ਵਧੀਆ, ਬਹੁਤ ਵੱਡੀ ਗੱਲ ਹੈ।
ਨਾਲੇ ਲੋਕ ਪਿਆਰ ਸਤਿਕਾਰ ਤੁਸੀਂ ਸੁਣਿਆ ਤਾਂ ਹੋਣਾ, ਲੇਕਿਨ ਦੇਖ ਵੀ ਲਿਆ।
ਜੀ ਐਗਜ਼ੈਕਟਲੀ, ਹੋਰ ਕੀ ਚਾਹੀਦਾ ਹੁੰਦਾ।
ਜੀ। ਅੱਛਾ, ਥੋੜਾ ਜਿਹਾ ਸਾਨੂੰ ਜਿਹੜੇ ਸਾਡੇ ਸਰੋਤੇ ਪਹਿਲੀ ਵਾਰ ਤੁਹਾਨੂੰ ਗੱਲਬਾਤ ਕਰਦਿਆਂ ਦੇਖ ਰਹੇ ਆ ਆ ਉਹਨਾਂ ਦੀ ਜਾਣਕਾਰੀ ਦੇ ਹਿੱਤ ਜ਼ਰੂਰ ਦੱਸੋ ਸੰਖੇਪ ਦੇ ਵਿੱਚ, ਇਹਨਾਂ ਗਲੀਆਂ 'ਚ ਪਲੇ ਬੜੇ ਜਵਾਨ ਹੋਏ, ਕਿੱਥੋਂ ਕਿੱਥੋਂ ਅੱਗੋਂ ਜਾ ਕੇ ਫਿਰ ਪੜ੍ਹਾਈ ਵਾਲੇ ਜਿਹੜੇ ਮੁਕਾਮ ਹਾਸਲ ਕੀਤੇ।
ਜੀ, ਜੀ, ਮੈਂ ਗਲੀਆਂ ਵਿੱਚ ਨਹੀਂ, ਮੈਂ ਪਹਾੜਾਂ 'ਚ ਪਲੀ ਹਾਂ। ਹਾਂਜੀ, ਮੇਰਾ ਜਨਮ ਇੱਕ ਇਹੋ ਜਿਹੀ ਪਹਾੜਾਂ ਤੇ ਹੋਇਆ ਹੈ ਜਿੱਥੇ ਉਸ ਟਾਈਮ 'ਚ ਬਿਜਲੀ ਨਹੀਂ ਸੀ ਹੁੰਦੀ, ਰੋਡਸ ਨਹੀਂ ਸੀ ਹੁੰਦੇ, ਟੀਵੀ ਵਗੈਰਾ ਆਫ ਕੋਰਸ ਜੇ ਲਾਈਟ ਨਹੀਂ ਸੀ ਹੁੰਦੀ ਤੇ ਟੀਵੀ ਨਹੀਂ ਸੀ, ਸਕੋਪ ਨਹੀਂ ਸੀ ਹੁੰਦਾ ਉੱਥੇ, ਹੈ ਨਾ, ਸੋਰਸ ਨਹੀਂ ਸੀ ਇਹੋ ਜਿਹਾ ਹੁੰਦਾ।
ਅੱਛਾ। ਜੀ, ਜੀ।
ਸੋ ਰੇਡੀਓ, ਜਿੱਥੇ ਮੈਂ ਅੱਜ ਬੈਠੀ ਹਾਂ ਰੇਡੀਓ ਤੇ ਗੱਲਬਾਤ, ਜਦੋਂ ਮੈਂ ਰੇਡੀਓ ਕਿਸੇ ਤੇ ਇੰਟਰਵਿਊ ਕਰਦੀ ਹੁੰਦੀ ਹਾਂ, ਗੱਲ ਕਰਦੀ ਹੁੰਦੀ ਹਾਂ, ਮੈਨੂੰ ਯਾਦ ਆ ਜਾਂਦਾ ਹੁੰਦਾ ਟਾਈਮ ਕਿ ਮੈਂ ਰੇਡੀਓ ਸੁਣਦੀ ਹੁੰਦੀ ਸੀ।
ਜੀ। ਅੱਛਾ।
ਇਹ ਉੱਥੇ ਸਿਰਫ ਸੋਰਸ ਇੱਕੋ ਹੀ ਹੁੰਦਾ ਸੀ ਇੱਕ ਰੇਡੀਓ ਸੁਣਨ ਦਾ।
ਹੂੰ ਹੂੰ। ਆਹਾ।
ਸੋ ਰੇਡੀਓ ਸੁਣ ਸੁਣ ਕੇ ਮੈਂ ਜਿੰਨਾ ਇੱਕ ਵੀ ਮੈਨੂੰ ਮੈਂ ਗਾ ਸਕਦੀ ਹਾਂ, ਉਹ ਸਾਰਾ ਮੈਂ ਰੇਡੀਓ ਦੀ ਬਦੌਲਤ ਸਾਰਾ ਰੇਡੀਓ ਸੁਣ ਸੁਣ।
ਇੱਕ ਤਾਂ ਸਾਨੂੰ ਉਸ ਇਲਾਕੇ ਦਾ ਪ੍ਰੀਸਾਈਜ਼ਲੀ ਨਾਂ ਜ਼ਰੂਰ ਦੱਸੋ, ਸਾਡਾ ਜੇ ਦਾਅ ਲੱਗਾ ਅਸੀਂ ਵੀ ਉਹਨਾਂ ਗਲੀਆਂ ਦਾ ਗੇੜਾ ਮਾਰ ਕੇ ਆਵਾਂਗੇ।
ਜੀ, <laughs> ਉਹ ਡਿਸਟ੍ਰਿਕਟ ਰਿਆਸੀ, ਜੰਮੂ ਸਟੇਟ, ਡਿਸਟ੍ਰਿਕਟ ਰਿਆਸੀ, ਤੇ ਜਿਹੜਾ ਸਾਡਾ ਵਿਲੇਜ ਕਹਿ ਲਓ ਪਹਾੜਾਂ 'ਚ ਅ, ਜਿਹੜਾ ਸਾਡਾ ਏਰੀਆ ਹੈਗਾ, ਉੱਥੋਂ ਦਾ ਨਾਮ ਜੁੱਡਾ ਹੈ।
ਅੱਛਾ। ਹਾਂ ਹਾਂ। ਅੱਛਾ, ਅੱਛਾ।
ਜੁੱਡਾ, ਡੁੱਗਾ, ਮਤਲਬ ਇਦਾਂ ਦੇ ਨਾਮ ਹੈਗੇ।
ਸੋ ਸਪੈਸ਼ਲ ਰਾਜਮਾ ਖਾ ਖਾ ਕੇ ਆਵਾਜ਼ ਜਿਹੜੀ ਆ ਪੂਰੀ ਕਣਕ ਦੀ ਟੱਲੀ ਵਾਂਗੂ ਤੁਸੀਂ ਕਾਇਮ ਰੱਖੀ।
<laughs> ਅ, ਮੈਂ ਝੂਠ ਨਹੀਂ ਕਹੂੰ।
ਪਹਿਲਾ ਗੀਤ ਕਿਹੜਾ ਸੀ ਜਿਹੜਾ ਤੁਹਾਡੇ ਦਿਲ ਦੇ ਬਹੁਤ ਕਰੀਬ ਸੀ, ਜਿਹੜਾ ਤੁਹਾਨੂੰ ਲੱਗਿਆ ਕਿ ਨਹੀਂ ਨਹੀਂ ਮੈਂ ਵੀ ਗਾ ਸਕਦੀ ਹਾਂ, ਗੁਣਗੁਣਾਇਆ ਹੋਵੇ ਕਿਤੇ ਪਹਿਲੀ ਵਾਰ?
ਗਾਣੇ ਨਾ ਬੜੇ ਸਾਰੇ ਸੀਗੇ, ਮੈਂ ਬਾਲੀਵੁੱਡ ਵੀ ਕਾਫੀ ਸੁਣਦੀ ਹੁੰਦੀ ਸੀ। ਨਾਈਨਟੀਜ਼ ਦੀ ਮੈਂ ਬਹੁਤ ਸ਼ੌਕੀਨ ਹਾਂ, ਨਾਈਨਟੀਜ਼ ਦੇ ਗਾਣੇ ਬਹੁਤ ਪਸੰਦ ਹੈ ਹੈਗੇ ਆ ਮੈਨੂੰ, ਉਸ ਟਾਈਮ ਵੀ ਸੁਣਦੀ ਸੀ। ਤੇ ਪੰਜਾਬੀ ਨਾ ਮੈਂ ਅ, ਕੁਝ ਕੁ ਗਾਣੇ ਸੀ ਤਿੰਨ ਚਾਰ ਜਿਹੜੀ ਮੈਂ ਮੋਸਟਲੀ ਜਿਹੜਾ ਮਤਲਬ ਸੁਣਾਉਂਦੀ ਹੁੰਦੀ ਸੀ, ਸਕੂਲ ਦੇ ਵਿੱਚ ਗਾਉਂਦੀ ਹੁੰਦੀ ਸੀ ਜਦੋਂ ਕਦੀ, ਤੇ ਉਹਨਾਂ ਵਿੱਚੋਂ ਹਰਭਜਨ ਮਾਨ ਜੀ ਦਾ ਯਾਦ ਜਿਹੀ ਆਉਂਦੀ ਰਹਿੰਦੀ ਹੈ, ਉਹ ਗਾਣਾ ਮੈਂ, ਹਾਂਜੀ ਹਾਂਜੀ, ਉਹ ਮੈਂ ਬਹੁਤ ਗਾਇਆ।
ਅੱਛਾ। ਜੀ, ਜੀ। ਆਹਾ, ਬੜਾ ਮੈਲੋਡੀਅਸ ਗੀਤ ਸੀ। ਜੀ।
ਐਂਡ ਅਲਕਾ ਯਾਗਨਿਕ ਜੀ ਮੇਰੀ ਆਈਡਲ ਨੇ, ਮੈਂ ਉਹਨਾਂ ਦਾ ਗਾਣਾ ਸੁਣਦੀ ਹੁੰਦੀ ਸੀ, ਉਮਰਾਂ ਦੀ ਸਾਂਝ ਹੋਵੇ ਯਾਰ ਤੇਰੇ ਨਾਲ, ਫਿਰੋਜ਼ ਖਾਨ ਜੀ ਦੇ ਨਾਲ।
ਕਿਆ ਬਾਤ! ਓ ਹੋ ਹੋ, ਫਿਰੋਜ਼ ਖਾਨ ਹੁਣਾਂ ਦੇ ਨਾਲ।
ਹਾਂਜੀ ਹਾਂਜੀ।
ਜੀ।
ਸੋ ਇਦਾਂ ਦੀਆਂ ਚੀਜ਼ਾਂ ਮੈਂ ਸੁਣਦੀ ਹੁੰਦੀ ਸੀ ਤੇ ਜਦੋਂ ਵੀ ਕਦੀ
ਪਰ ਮਾਫ ਕਰਨਾ, ਉਹ ਵੱਡੇ ਲੋਕ ਆ, ਫਿਰ ਵੀ ਮੈਨੂੰ ਇਹ ਜ਼ਰੂਰ ਕਹਿਣਾ ਪੈਣਾ, ਤੁਹਾਡੀ ਆਵਾਜ਼ ਕਾਫੀ ਹੱਦ ਤੱਕ ਉਹਨਾਂ ਦੇ ਨਾਲ ਮਿਲਦੀ ਹੈ।
ਜੀ। <laughs> ਉਹ ਜੀ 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 ਮੈਨੂੰ ਕਾਫੀ ਸਾਰੇ ਕੰਪਲੀਮੈਂਟ ਆਉਂਦੇ ਹੁੰਦੇ ਇਸ ਚੀਜ਼ ਦੇ ਲਈ, ਮੈਂ ਬਹੁਤ ਸ਼ੁਕਰਗੁਜ਼ਾਰ ਹਾਂ।
ਮੈਂ ਪਰਸਨਲੀ ਮੰਨ ਕੇ ਚੱਲਦਾ। ਜੀ।
ਮੈਂ ਬਹੁ- ਮੈਂ ਉਨ- ਮੈਂ ਕਹਿੰਦੀ ਕਿ ਉਹਨਾਂ ਦੀ ਪੈਰ ਦੀ ਧੂੜ ਜਿਹੜੀ ਕਹਿੰਦੇ ਉਹ ਵੀ ਨਹੀਂ ਹੋ ਸਕਦੀ ਮੈਂ, ਬਟ ਉਹ ਨਾ ਇੱਕ ਇੱਕ ਚੀਜ਼ ਹੁੰਦੀ ਕਿ ਜਦੋਂ ਤੁਸੀਂ ਕਿਸੇ ਆਰਟਿਸਟ ਨੂੰ ਜ਼ਿਆਦਾ ਸੁਣਦੇ ਹੋ ਜਾਂ ਤੁਸੀਂ ਐਕਟਰ ਹੈਗੇ ਹੋ, ਕੋਈ ਵੀ ਚੀਜ਼ ਨਾ ਤੁਸੀਂ ਜ਼ਿਆਦਾ ਦੇਖਦੇ ਹੋ ਉਹਨਾਂ ਨੂੰ, ਤਾਂ ਕੋਈ ਛੋਟੀ ਜਿਹੀ ਛਵੀ ਉਹ ਉਹ ਆ ਜਾਂਦੀ ਹੁੰਦੀ ਆਟੋਮੈਟਿਕਲੀ।
ਜੀ। ਇਹ ਬਹੁਤ ਸੋਹਣੀ ਗੱਲ ਆ ਵੀ ਜਿਹੜੀ ਇਹ ਹੰਬਲਨੈਸ ਹੈ, ਜਿਹੜੀ ਨਿਮਰਤਾ, ਉਹੀ ਬੰਦੇ ਨੂੰ ਪਾਰ ਲਾਉਂਦੀ ਹੈ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ।
ਤੇ ਜੀ। ਹਮ, ਜੀ।
ਅਹ ਸਾਨੂੰ ਦੱਸੋ ਵੀ ਤੁਸੀਂ ਖੁਦ ਮੰਨਿਆ ਕਿ ਬਾਹਰਲੇ ਮੁਲਕਾਂ ਦੇ ਵਿੱਚ ਤੁਹਾਡੇ ਲਈ ਬਹੁਤ ਸੁਭਾਗਾ ਮੌਕਾ ਹੁੰਦਾ, ਜਿੱਥੇ ਆਪਾਂ ਸੁਣਨ ਨੂੰ ਮਿਲਦਾ ਕਿ ਪਹਿਲਾਂ ਹੀ ਸ਼ੋਅ ਜਿਹੜਾ ਸੋਲਡ ਆਊਟ ਹੋ ਗਿਆ।
ਜੀ।
ਸੋ ਤਿਆਰੀਆਂ ਪੱਖੋਂ ਜਿਹੜੀਆਂ ਇੱਥੋਂ ਦੀਆਂ ਸਾਡੀਆਂ ਧੀਆਂ ਧਿਆਣੀਆਂ, ਭੈਣਾਂ ਭਰਜਾਈਆਂ, ਉਹਨਾਂ ਦੇ ਲਈ ਕੀ ਨਵਾਂ ਜਿਹਦੇ ਨਾਲ ਉਹਨਾਂ ਦੇ ਮਨ ਨੂੰ ਲੱਗੇ ਕਿ ਯਾਰ ਲਾਈਵ ਦੇਖਿਆ ਮੰਨਤ ਨੂਰ ਨੂੰ, ਸ਼ਾਨਦਾਰ ਪ੍ਰੋਡਕਸ਼ਨ, ਬਿਹਤਰੀਨ ਅੰਦਾਜ਼, ਕੀ ਕੁਝ ਨਵਾਂ, ਕੀ ਕੁਝ ਬਿਹਤਰ ਜਿਹੜਾ ਤੁਹਾਡੇ ਜ਼ਿਹਨ ਦੇ ਵਿੱਚ ਕੀ ਹੈ?
ਹਾਂਜੀ। ਜੀ। ਦੇਖੋ, ਨਵਾਂ ਤੇ ਗਾਣੇ ਜਿਹੜੇ ਮੈਂ ਗਾਉਂਗੀ, ਸਟੇਜ ਤੇ ਪਰਫਾਰਮ ਕਰੂੰਗੀ, ਉਹ ਸਾਰੇ ਆਲਰੇਡੀ ਉਹਨਾਂ ਨੇ ਸੁਣੇ ਹੋਏ ਆ, ਗਾਣੇ ਤੇ ਉਹੀ ਨੇ, ਬਟ ਉਹਨਾਂ ਨੇ ਮੈਨੂੰ ਫਸਟ ਟਾਈਮ ਇੱਥੇ ਲਾਈਵ ਪਰਫਾਰਮ ਕਰਦੇ ਹੋਏ ਦੇਖਣਾ, ਸਭ ਤੋਂ ਵੱਡੀ ਗੱਲ ਮੇਰੇ ਲਈ ਵੀ ਉਹੀ ਹੈ ਤੇ I hope ਕਿ ਉਹਨਾਂ ਲਈ ਵੀ ਇਹੀ ਚੀਜ਼ ਹੋਵੇ।
ਪਰ ਲਾਈਵ ਦਾ ਲਾਈਵ ਦਾ ਅੰਦਾਜ਼ ਵੱਖਰਾ। ਯੈਸ। ਜੀ।
ਸੋ ਸਭ ਤੋਂ ਅੱਛੀ ਗੱਲ ਤੇ ਇਹੀ ਹੈ।
ਹਮਮ।
ਬਾਕੀ ਮੇਰਾ ਖਿਆਲ ਹੈ ਕਿ ਸਾਰੇ ਬਹੁਤ ਇੰਜੋਏ ਕਰਨਗੇ। ਮੈਂ ਬਹੁਤ ਜ਼ਿਆਦਾ ਐਕਸਾਈਟਿਡ ਹੈਗੀ ਹਾਂ। ਸਾਡੀਆਂ ਹੁਣ ਵੀ ਤਿਆਰੀਆਂ ਚੱਲਦੀਆਂ ਸੀਗੀਆਂ ਸੀ ਮਿਊਜ਼ੀਸ਼ੀਅਨਸ ਦੇ ਨਾਲ ਲਾਈਵ ਤਿਆਰੀ ਕਰ ਰਹੇ ਸੀਗੇ।
ਜੀ।
ਸੋ ਕੁਝ ਕੁਝ ਚੀਜ਼ਾਂ ਵਧੀਆ ਉਸ ਤਰੀਕੇ ਦੀਆਂ ਕੀਤੀਆਂ ਹੋਈਆਂ ਕਿ ਲੇਡੀਜ਼ ਉਸ ਤੇ ਡਾਂਸ ਕਰ ਸਕਣ, ਕਿਉਂਕਿ ਇੰਨੇ ਟਾਈਮ ਤੋਂ ਸਾਰਿਆਂ ਨੇ ਵੇਟ ਕੀਤੀ ਹੋਈ ਹੈ ਕਿ ਇਸ ਤਰੀਕ ਨੂੰ ਆਪਣਾ ਇਵੈਂਟ ਹੋਣ ਵਾਲਾ ਹੈ ਅਠਾਈ ਜੂਨ ਨੂੰ।
ਜੀ ਜੀ
ਸੋ ਜਿਹੜੀ ਸਾਰਿਆਂ ਦੀ ਵੇਟ ਹੈਗੀ ਹੈ ਤੇ ਜਿਹੜੀਆਂ ਸਾਡੀਆਂ ਬੀਬੀਆਂ ਨੇ, ਮਾਵਾਂ ਭੈਣਾਂ ਨੇ, ਜਿਨ੍ਹਾਂ ਨੇ ਸੋਹਣੇ ਸੋਹਣੇ ਸੂਟ ਸਵਾਏ ਹੋਏ ਆ, ਜਿਨ੍ਹਾਂ ਨੇ ਇੰਨੇ ਟਾਈਮ ਤੋਂ ਤਿਆਰੀਆਂ ਕੀਤੀਆਂ ਹੋਈਆਂ, ਉਹਨਾਂ ਨੂੰ ਆਪਾਂ ਨਿਰਾਸ਼ ਨਹੀਂ ਕਰਾਂਗੇ, ਉਹਨਾਂ ਨੂੰ ਵਧੀਆ ਐਂਟਰਟੇਨ ਕਰਕੇ ਭੇਜਾਂਗੇ।
ਬਿਲਕੁਲ ਸਹੀ। ਇਸ ਸੋਲਡ ਆਊਟ ਇਵੈਂਟ ਦੇ ਬਾਰੇ ਜੇ ਮੈਂ ਇੱਕ ਵਾਰ ਫਿਰ ਜਾਣਕਾਰੀ ਦਿਆਂ, ਅਠਾਈ ਜੂਨ ਸ਼ਾਮ ਸਾਢੇ ਛੇ ਵਜੇ ਤੋਂ onwards Dew Drop Event Centre Manukau, ਜਿਹੜਾ ਕਿ ਪੰਜਾਬੀਆਂ ਦਾ ਜਾਣਿਆ ਪਛਾਣਿਆ ਵੈਨਿਊ ਹੈ। ਲਾਈਵ ਡੀਜੇ ਰਹੇਗਾ, ਫੂਡ ਸਟਾਲਸ ਰਹਿਣਗੇ, ਲਾਈਵ ਪਰਫਾਰਮੈਂਸਸ ਰਹਿਣਗੀਆਂ, ਗਿਵ ਅਵੇਜ਼ ਜਿਹੜੇ ਨੇ, ਬਹੁਤ ਆਕਰਸ਼ਕ ਇਨਾਮ ਜਿਹੜੇ ਨੇ, ਉਹ ਵੀ ਮੰਚ ਤੋਂ ਦਿੱਤੇ ਜਾਣਗੇ। ਇਹ ਸਾਰੀ ਗੱਲਬਾਤ ਜਿਹੜੀ ਹੈ ਉਹ ਅਸੀਂ ਅਗਲੇ ਚੰਦ ਮਿੰਟਾਂ ਦੇ ਵਿੱਚ ਸ਼ਰਨਦੀਪ ਸਿੰਘ ਉਹਨਾਂ ਦੇ ਨਾਲ ਜ਼ਰੂਰ ਕਰਾਂਗੇ, ਲੇਕਿਨ ਮੈਂ ਇਹ ਗੱਲ ਬੜੇ ਮਾਣ ਦੇ ਨਾਲ ਤੁਹਾਡੇ ਨਾਲ ਸਾਂਝੀ ਕਰ ਰਿਹਾ, S B S Sports and Cultural Club ਦੀ ਅੱਠਵੀਂ ਸਾਲਾਨਾ ਤੀਆਂ ਤੀਜ ਦੀਆਂ ਦੇ ਬੈਨਰ ਹੇਠਾਂ ਇਹ ਨਾਈਟ ਹੋ ਰਹੀ ਹੈ, ਜਿਸ ਦੇ ਵਿੱਚ ਪੰਜਾਬ ਤੋਂ ਜਾਂ ਭਾਰਤ ਤੋਂ ਬਹੁਤ ਹੀ ਮਾਣਮੱਤੀ ਸੁਰੀਲੀ ਗਾਇਕਾ ਮੰਨਤ ਨੂਰ ਜਿਹੜੇ ਨੇ ਉਹ ਤੁਹਾਡੇ ਲਈ ਰੂਬਰੂ ਹੋਣਗੇ ਔਰ ਇਸ ਟੂਰ ਨੂੰ ਡੇਲੀ ਖਬਰ ਟੀਮ ਜਿਹੜੀ ਹੈ ਉਹ ਮੈਨੇਜ ਕਰ ਰਹੀ ਹੈ ਤੇ ਇਸ ਇਵੈਂਟ ਨੂੰ ਉਚੇਚੇ ਤੌਰ ਤੇ ਬੂਮ ਰਾਈਡਰਸ ਜਿਹੜੇ ਨੇ ਤੁਹਾਡੇ ਤੱਕ ਲੈ ਕੇ ਹਾਜ਼ਰ ਹੋ ਰਹੇ ਨੇ। ਪੰਜ ਸਾਲ ਤੋਂ ਛੋਟੇ ਬੱਚੇ ਜਿਹੜੇ ਨੇ ਉਹ ਬਿਲਕੁਲ ਫ੍ਰੀ ਦੇ ਵਿੱਚ ਐਂਟਰ ਹੋ ਸਕਣਗੇ ਤੇ ਨਾਲ ਨਾਲ ਕੁਝ ਇੱਕ ਕਾਰੋਬਾਰੀ ਮਿੱਤਰਾਂ ਦੇ ਸਾਨੂੰ ਸੁਨੇਹੇ ਵੀ ਮਿਲ ਰਹੇ ਨੇ ਔਰ ਦੇਸ਼ ਦੇ ਦੂਰ ਦਰਾਡੇ ਸ਼ਹਿਰਾਂ ਦੇ ਵਿੱਚ ਇਸ ਨੂੰ ਹੇਸਟਿੰਗਸ ਦੇ ਵਿੱਚ ਰਵਿੰਦਰ ਭੱਟੀ ਉਹਨਾਂ ਦੀ ਟੀਮ ਜਿਹੜੀ ਆ ਉਸ ਨੂੰ ਲੈ ਕੇ ਕਾਫੀ ਐਕਸਾਈਟਡ ਆ, ਉਹਨਾਂ ਦਾ ਵੀ ਸੁਨੇਹਾ ਆ ਗਿਆ ਜੀ। ਗੁਰਦੀਪ ਸਿੰਘ ਅਟਵਾਲ, ਜਿਨ੍ਹਾਂ ਦੀ ਵਾਈਫ ਕੱਲ੍ਹ ਲੰਮਾ ਸਾਰਾ ਕੋਟ ਪਾ ਕੇ ਤੁਹਾਨੂੰ ਗੁਲਦਸਤਾ ਫੜਾ ਰਹੇ ਸੀ, ਉਹਨਾਂ ਦਾ ਵੀ ਸਤਿ ਸ਼੍ਰੀ ਅਕਾਲ ਆ ਗਈ ਹੈ ਜੀ।
ਅੱਛਾ ਜੀ, ਓਕੇ ਜੀ, ਸਤਿ ਸ਼੍ਰੀ ਅਕਾਲ ਜੀ।
ਪੁੱਕੀ ਕੋਈ ਤੋਂ ਮਨਜੀਤ ਕੌਰ ਜੀ ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ।
ਸੋ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਸ਼ਰਨ ਜੀ ਉਹਨਾਂ ਦੇ ਨਾਲ ਹੁਣ ਗੱਲਾਂ ਬਾਤਾਂ ਜਿਹੜੀਆਂ ਅਸੀਂ ਨਾਲ ਉਹਨਾਂ ਨੂੰ ਐਡ ਕਰਦੇ ਹਾਂ। ਤੇ ਸ਼ਰਨ ਜੀ ਆਓ ਜੀ, ਜੀ ਆਇਆਂ ਨੂੰ।
ਹਾਂਜੀ ਹਾਂਜੀ।
ਪਹਿਲਾਂ ਤਾਂ ਪਹਿਲੀ ਤਾਂ ਗੱਲ ਇਹ ਵੀ ਅਸੀਂ ਤੁਹਾਡਾ ਇਸ ਗੱਲੋਂ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਏਡੀ ਇੱਕ ਮਾਣਮੱਤੀ ਸ਼ਖਸੀਅਤ ਨੂੰ ਸਾਡੇ ਰੂਬਰੂ ਕੀਤਾ, ਜਿਨ੍ਹਾਂ ਦਾ ਪੰਜਾਬ 'ਚ ਨਹੀਂ, ਜੰਮੂ 'ਚ ਹੀ ਨਹੀਂ, ਭਾਰਤ ਦੇ ਵਿੱਚ ਸਭ ਤੋਂ ਵੱਧ ਹਰਮਨ ਪਿਆਰੇ ਗੀਤ ਦੇ ਵਿੱਚ ਨਾਂ ਬੋਲਦਾ। ਸੋ ਇਹ ਬਣਤ ਕਿਵੇਂ ਬਣੀ, ਤੁਸੀਂ ਖੁਦ ਕਿਦਾਂ ਦਾ ਮਹਿਸੂਸ ਕਰਦੇ ਹੋ? ਕਿਉਂਕਿ ਅਸੀਂ ਤੁਹਾਨੂੰ ਇੱਕ ਪ੍ਰਮੋਟਰ ਦੇ ਤੌਰ ਤੇ ਨਹੀਂ, ਤੁਹਾਨੂੰ ਇੱਕ ਪਰਿਵਾਰਕ ਮੈਂਬਰ ਦੇ ਤੌਰ ਤੇ ਹੀ ਪੁੱਛ ਰਹੇ ਹਾਂ।
ਅੱਛਾ ਜੀ, ਅਹ ਸਤਿ ਸ਼੍ਰੀ ਅਕਾਲ ਪਰਮਿੰਦਰ ਭਾਜੀ ਤੇ ਰੇਡੀਓ ਸਪਾਈਸ ਦੇ ਜਿੰਨੇ ਵੀ ਇਸ ਟਾਈਮ ਲਿਸਨਰ ਦੇਖ ਰਹੇ ਨੇ, ਸੁਣ ਰਹੇ ਨੇ, ਉਹਨਾਂ ਨੂੰ ਵੀ ਸਤਿ ਸ਼੍ਰੀ ਅਕਾਲ।
ਜੀ ਸਤਿ ਸ਼੍ਰੀ ਅਕਾਲ ਜੀ।
ਅਹ, ਅਹ ਭਾਜੀ, ਜਿਵੇਂ ਤੁਸੀਂ ਗੱਲ ਕੀਤੀ ਕਿ ਬਹੁਤ ਘੱਟ ਕਲਾਕਾਰ ਹੁੰਦੇ ਨੇ ਜਿਨ੍ਹਾਂ ਨੂੰ ਅਸੀਂ ਅਹ ਮਤਲਬ ਪੇਸ਼ ਕਰਕੇ ਮਾਣ ਮਹਿਸੂਸ ਕਰੀਏ।
ਬਿਲਕੁਲ ਸਹੀ।
ਠੀਕ ਹੈ ਜੀ। ਤੇ ਮੰਨਤ ਜੀ, ਮੈਨੂੰ ਲੱਗਦਾ ਵੀ ਹਜੇ ਜ਼ਿਆਦਾ ਟਾਈਮ ਨਹੀਂ ਹੋਇਆ ਇਹਨਾਂ ਨੂੰ ਮਿਲੇ ਰੂਬਰੂ, ਤਾਂ ਫੋਨ ਤੇ ਤਾਂ ਚਲੋ ਗੱਲਬਾਤ ਹੁੰਦੀ ਰਹਿੰਦੀ ਸੀ, ਤੇ ਪਰ ਮੈਨੂੰ ਲੱਗ ਰਿਹਾ ਕਿ ਵੀ ਮੈਨੂੰ ਮਾਣ ਮਹਿਸੂਸ ਹੋਊਗਾ ਜਦੋਂ ਇਹ ਪਰਫਾਰਮ ਵੀ ਕਰਨਗੇ ਤੇ ਆਫਟਰ that ਜਦੋਂ ਰਿਵਿਊ ਵੀ ਹੋਣਗੇ ਸਾਨੂੰ।
ਜੀ। ਵੈਰੀ ਜੀ।
Thank you ਭਾਜੀ, thank you so much.
sir ਜੀ, ਹੋਰ ਵੱਖ-ਵੱਖ ਸ਼ਹਿਰਾਂ ਦੇ ਵਿੱਚ ਵੀ ਤਿਆਰੀ ਚੱਲ ਰਹੀ ਆ, ਮੈਂ ਦੇਖ ਰਿਹਾ ਵੱਖ-ਵੱਖ ਸਮਿਆਂ ਦੇ ਉੱਤੇ ਸਾਡੇ ਕੋਲ ਪੋਸਟਰ ਪਹੁੰਚਦੇ ਰਹਿੰਦੇ ਆ। ਮੈਂ ਚਾਹਾਂਗਾ ਉਹ ਵੀ ਬਰੀਫ ਦੇ ਵਿੱਚ ਜ਼ਰੂਰ ਜਾਣਕਾਰੀ ਦਿਓ, ਕਿਉਂਕਿ ਇਸ ਵਕਤ ਜਿਹੜੇ ਲੋਕ ਸੁਣ ਰਹੇ ਆ ਜਾਂ ਦੇਖ ਰਹੇ ਆ ਉਹਨਾਂ ਨੂੰ ਜਿਹੜਾ ਸ਼ਹਿਰ ਲਾਗੇ ਪੈਂਦਾ ਉਹ ਉੱਥੇ ਹੀ ਮੰਨਤ ਨੂਰ ਹੋਣਾ ਰੂਬਰੂ ਦੇਖਣਾ ਪਸੰਦ ਕਰਨਗੇ।
ਹਾਂਜੀ ਬਿਲਕੁਲ, ਚਾਰ ਸ਼ੋਅ ਨੇ, ਜਿੱਦਾਂ ਅਠਾਈ ਤਰੀਕ ਨੂੰ ਇੱਥੇ ਡਿਊ ਡ੍ਰੌਪ ਆਕਲੈਂਡ, ਤੇ ਉਸ ਤੋਂ ਬਾਅਦ ਚਾਰ ਤਰੀਕ ਨੂੰ ਟਰੰਗਾ ਦੇ ਵਿੱਚ, ਤੇ ਫਿਰ ਪੰਜ ਤਰੀਕ ਨੂੰ ਹੈਮਿਲਟਨ ਦੇ ਵਿੱਚ, ਤੇ ਛੇ ਤਰੀਕ ਨੂੰ ਲਾਸਟ ਸ਼ੋਅ ਜਿਹੜਾ ਹੈਸਟਿੰਗਸ ਵਿੱਚ ਹੈ।
ਵੈਰੀ ਹਾਂਜੀ ਜੀ, ਬਹੁਤ ਖੂਬ, ਬਹੁਤ ਖੂਬ। ਇਹਨਾਂ ਸਾਰੇ ਹੀ
ਹਾਂਜੀ, ਮਤਲਬ ਸਾਰਾ ਚੱਕਰ ਹੁਣ ਲਾ ਲਾ ਪੂਰਾ ਨਿਊਜ਼ੀਲੈਂਡ ਦਾ ਮਾਰ ਲੈਣਾ ਹੈ ਇਸ ਸਾਈਡ ਦਾ, ਇਸ ਏਰੀਆ ਦਾ।
ਨਹੀਂ ਨਹੀਂ। ਅੱਛਾ, ਮੈਨੂੰ ਇਹ ਵੀ ਦੱਸੋ ਵੀ ਇਹ ਤਾਂ ਲੇਡੀਜ਼ ਓਨਲੀ ਇਵੈਂਟ ਹੋ ਗਿਆ, ਸੋ ਮੰਨਤ ਨੂਰ ਨੂੰ ਜਿਹੜੇ ਮੇਰੇ ਵਰਗੇ ਲੋਕ ਜਿਹੜੇ ਸੁਣਨਾ ਚਾਹਣ ਉਹ ਵਿਚਾਰੇ ਕਿੱਥੇ ਸੁਣਨ?
ਉਹ ਤੁਹਾਨੂੰ ਵੀਡੀਓ ਭੇਜ ਦਾਂਗੇ ਜੀ ਬਣਾ ਕੇ। ਸਾਰੇ ਇਵੈਂਟ ਦੀ ਵੀਡੀਓ ਜਿਹੜੀਆਂ ਉਹ ਰੇਡੀਓ ਸਪਾਈਸ ਦੇ ਪੇਜ ਤੇ ਮਿਲ ਜਾਣੀਆਂ, ਡੇਲੀ ਖਬਰ ਦੇ ਪੇਜ ਤੇ ਮਿਲ ਜਾਣੀਆਂ ਨੇ, ਉੱਥੇ ਦੇਖ ਕੇ
ਚਲੋ ਬਹੁਤ ਸੋਹਣੀ ਗੱਲ ਹੈ ਜੀ।
ਪਰ ਪਰ ਮੈਂ ਇੱਥੇ ਕਹੂੰਗੀ, ਇਹ ਥੋੜੀ ਜ਼ਿਆਦਤੀ ਹੋ ਜਾਂਦੀ
ਇੰਜੋਏ ਕਰ ਸਕਦੇ ਹੋ।
ਜ਼ਿਆਦਾ ਮੈਨੂੰ ਕਿੰਨਾ ਚੰਗਾ ਲੱਗਾ ਤੁਹਾਡੇ ਮੂੰਹੋਂ ਇਹ ਗੱਲ ਸੁਣ ਕੇ, ਕਿਉਂਕਿ ਜੇ ਮੈਂ ਕਹਿੰਦਾ ਤਾਂ ਬੰਦੇ ਨੇ ਗੁੱਸਾ ਕਰ ਦੇਣਾ ਸੀ।
ਹੈ, ਹੈ ਨਾ ਭਾਜੀ? ਇਹ ਇੱਕ ਹਾਂਜੀ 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 ਨਹੀਂ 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 ਨਹੀਂ, ਇਹ ਜ਼ਿਆਦਤੀ ਹੈਗੀ ਹੈ, ਕਿਉਂਕਿ ਅਸੀਂ ਮੈਂ ਵੀ ਚਾਹੁੰਦੀ ਹਾਂ ਕਿ ਸਾਡੇ ਜਿਹੜੇ ਅਹ, ਸਾਡੇ ਭਰਾ ਨੇ, ਹੈ ਨਾ, ਉਹ ਉਹ ਵੀ ਸਾਨੂੰ ਅਹ, ਜਿਵੇਂ ਤੁਸੀਂ ਕਿਹਾ ਕਿ ਤੁਸੀਂ ਤੁਸੀਂ ਮੇਰੇ ਸਾਰੇ ਗਾਣੇ ਸੁਣ ਸੁਣੇ ਹੋਏ ਆ, ਸੋ ਅਸੀਂ ਚਾਹੁੰਦੇ ਹਾਂ ਇਦਾਂ ਦਾ ਇੱਕ ਸ਼ੋਅ ਰੱਖਣਾ ਚਾਹੀਦਾ ਸੀ ਭਾਜੀ।
ਭਰਾ ਜੀ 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 ਜੀ। ਲਓ ਜੀ, ਅਗਲੀ ਵਾਰੀ ਇਹ ਵੀ ਅਗਲੀ ਵਾਰੀ ਇਹ ਵੀ ਕੰਮ ਪੱਕਾ ਕਰ ਦੇ,
ਚਾਹੇ ਤੁਸੀਂ ਉਹ ਮੇਲਾ ਲੇਡੀਜ਼ ਦਾ ਨਹੀਂ, ਉੱਥੇ ਤੁਸੀਂ ਜੈਂਟਸ ਮੇਲਾ ਅਹ, ਕਰ ਮਿਕਸ ਕਰ ਸਕਦੇ ਸੀ,
ਮੇਲਾ ਫੈਮਿਲੀ
ਬਜ਼ੁਰਗ ਵੀ ਆਉਣ।
ਫੈਮਿਲੀ ਮੇਲਾ।
ਫੈਮਿਲੀ ਮੇਲਾ।
<clears throat> ਹਾਂਜੀ,
ਨਹੀਂ ਕੋਈ ਗੱਲ ਨਹੀਂ, ਇਹ ਵੀ ਜ਼ਰੂਰ ਆਪਾਂ ਸੋਚਾਂਗੇ ਇਹਦੇ ਬਾਰੇ।
ਚਲੋ ਆਪਾਂ ਕਰਾਂਗੇ ਜੀ।
ਕਿਉਂਕਿ ਕਿਉਂਕਿ ਆਹ ਨਾ ਸ਼ਿਕਾਇਤ ਹਮੇਸ਼ਾ ਆਉਂਦੀ ਹੁੰਦੀ ਹੈ, ਈਵਨ ਜੇ ਅਸੀਂ ਇੰਡੀਆ ਵਿੱਚ ਕਰਦੇ ਹੁੰਦੇ ਤਾਂ ਜਦੋਂ ਉੱਥੇ ਵੀ ਲੇਡੀਜ਼ ਦੇ ਸ਼ੋਅ ਜ਼ਿਆਦਾ ਹੁੰਦੇ ਆ। ਅੱਛਾ, ਮੈਂ ਮੈਨੂੰ ਜ਼ਿਆਦਾ ਮੋਸਟਲੀ ਜਿਹੜੇ ਲੇਡੀਜ਼ ਵਾਲੇ ਸ਼ੋਅ ਹੈਗੇ ਆ, ਜਿੱਦਾਂ ਤੀਜ ਦੇ, ਹਨਾ, ਇਦਾਂ ਦੇ ਜ਼ਿਆਦਾ ਲੋਕੀ ਪਸੰਦ ਕਰਦੇ ਆ, ਉੱਧਰ ਮੈਨੂੰ ਜ਼ਿਆਦਾ ਡਿਮਾਂਡ ਆਉਂਦੀ ਹੁੰਦੀ ਹੈ।
ਹਾਂਜੀ ਹਾਂਜੀ
ਸੋ ਹਮੇਸ਼ਾ ਇਹ ਹੁੰਦਾ, ਬਟ ਉੱਥੇ ਮੈਨੂੰ ਹੁੰਦਾ ਕਿ ਇਹ ਹੋਣਾ ਚਾਹੀਦਾ, ਮਤਲਬ ਫੈਮਿਲੀ ਸ਼ੋਅ ਹੋਣਾ ਚਾਹੀਦਾ।
ਜੀ, ਬਿਲਕੁਲ ਸਹੀ। ਅਸੀਂ ਬਹੁਤ ਸਾਰੇ ਭੈਣਾਂ ਭਰਾਵਾਂ ਨੂੰ ਇਸ ਗੱਲਬਾਤ 'ਚ ਸ਼ਾਮਲ ਕਰਦੇ ਹਾਂ। ਰਵਿੰਦਰ ਭੱਟੀ ਉਹਨਾਂ ਦੇ ਨਾਲ ਨਾਲ ਹਰਪ੍ਰੀਤ ਸੰਧੂ, ਹਰਪ੍ਰੀਤ ਕੌਰ ਜੀ, ਪਾਰਸ ਸ਼ਰਮਾ, ਰਾਮ ਸਿੰਘ ਬੁਲਾਸੀ, ਬਲਜਿੰਦਰ ਰੰਧਾਵਾ ਜੀ, ਮਨਪ੍ਰੀਤ ਸਵੱਦੀ ਹੁਣੀ ਤੁਹਾਨੂੰ ਜੀ ਆਇਆਂ ਨੂੰ ਕਹਿ ਰਿਹਾ। ਮੈਂ ਹੁਣ ਇਹੀ ਦੇਖ ਰਿਹਾ ਵੀ ਜਿਹੜੇ ਸਾਡੇ ਸਰੋਤੇ ਆ ਉਹਨਾਂ ਵਿੱਚੋਂ ਬਹੁਤੇ ਸਾਡੇ ਭਰਾ ਆ ਅਸਲ 'ਚ ਜਿਹੜੇ ਜੀ ਆਇਆਂ ਨੂੰ ਕਹਿ ਰਿਹਾ ਸਾਡੀ ਇਸ ਧਿਆਣੀ ਨੂੰ।
ਹੂੰ ਹੂੰ ਹੂੰ
ਸੋ ਅਗਲੀ ਵਾਰ ਇਹ ਕੰਮ ਪੱਕਾ ਕਰ ਦਿਓ ਜੀ।
ਬਿਲਕੁਲ ਜੀ, ਚਲੋ ਕੋਸ਼ਿਸ਼ ਕਰਾਂਗੇ, ਜੇ ਤੁਹਾਡਾ ਸਾਥ ਹੋਇਆ ਨਾਲ ਤਾਂ ਆਪਾਂ
ਜੀ ਨਹੀਂ, ਹਮੇਸ਼ਾ
ਹਾਂ।
ਜ਼ਰੂਰ ਕੋਸ਼ਿਸ਼ ਕਰਾਂਗੇ।
ਹਮੇਸ਼ਾ।
ਤੇ
ਅੱਛਾ ਸ਼ਰਨ ਜੀ, coming back to the point, ਜਿਹੜਾ ਆਪਣਾ ਇਹ ਸ਼ੋਅ ਆ, ਸਭ ਤੋਂ ਪਹਿਲੀ ਤੇ ਗੱਲ ਮੁਬਾਰਕਬਾਦ ਦੇ ਹੱਕਦਾਰ ਆ ਤੁਸੀਂ, ਇਹ ਸੋਲਡ ਆਊਟ ਹੋ ਗਿਆ, ਉਹ ਵੀ ਉਹਨਾਂ ਟਾਈਮਾਂ ਦੇ ਵਿੱਚ ਜਿਨ੍ਹਾਂ ਟਾਈਮਾਂ ਦੇ ਵਿੱਚ ਅਸੀਂ ਕਹਿੰਦੇ ਆ ਵੀ ਨਹੀਂ ਜੀ ਨਹੀਂ, ਨਿਊਜ਼ੀਲੈਂਡ ਜਿਹੜਾ ਉਹ ਸ਼ਾਇਦ ਰਿਸੈਸ਼ਨ ਦੇ ਵਿੱਚੋਂ ਹਲੇ ਬਾਹਰ ਨਹੀਂ ਆਇਆ, ਲੇਕਿਨ ਜਿੰਨਾ ਸੋਹਣਾ ਰਿਸਪੌਂਸ ਇਸ ਸ਼ੋਅ ਨੂੰ ਮਿਲਿਆ, ਤੁਹਾਡੇ ਬੀਤੇ ਸਮੇਂ ਜਿਹੜੇ ਸ਼ੋਅ ਤੁਸੀਂ ਕਰਵਾਏ ਸੀ ਬਿਲਕੁਲ ਉਸੇ ਰਵਾਇਤ ਦੇ ਅੰਦਾਜ਼ ਵਿੱਚ ਇਹਨੂੰ ਵੀ ਲੋਕਾਂ ਨੇ ਬਹੁਤ ਪਸੰਦ ਕੀਤਾ।
ਹੂੰ ਜੀ ਹੂੰ ਹੂੰ ਹੂੰ
ਸੋ ਕਿਸ ਕਿਸ ਤਰ੍ਹਾਂ ਦੀ ਤਿਆਰੀ ਤੁਹਾਡੇ ਵੱਲੋਂ ਹੈ ਲੌਜਿਸਟਿਕਲੀ, ਉਹ ਤੁਹਾਡੇ ਮੂੰਹੋਂ ਸੁਣੀ ਤਾਂ ਜ਼ਿਆਦਾ ਵਧੀਆ।
ਆ ਬਿਲਕੁਲ ਭਾਜੀ, ਤਿਆਰੀਆਂ ਜਿਵੇਂ ਪਹਿਲਾਂ ਵੀ ਇਵੈਂਟ ਕਰੀਦੇ ਨੇ, ਵੈਲ ਮੈਨੇਜਡ ਹੁੰਦੇ ਨੇ ਸਾਰੇ, ਤੇ ਕੋਸ਼ਿਸ਼ ਕਰੀਦੀ ਜਿਹੜੀਆਂ ਕਮੀਆਂ ਨੇ ਉਹ ਅਗਲੀ ਵਾਰੀ ਅਸੀਂ ਨਾ ਕਰੀਏ, ਉਹਨਾਂ ਨੂੰ ਦੂਰ ਕਰਕੇ ਹੀ ਫਿਰ ਪੇਸ਼ ਕਰੀਏ ਅਗਲੇ ਇਵੈਂਟ।
ਜੀ ਹੂੰ ਹੂੰ ਜੀ।
ਤੇ ਇਸ ਵਾਰੀ ਥੋੜਾ ਡਿਫਰੈਂਟ ਮੈਂ ਇਹ ਕਹਾਂਗਾ ਕਿ ਇਸ ਟਾਈਮ ਇਸ ਵਾਰੀ ਪ੍ਰੋਡਕਸ਼ਨ ਥੋੜੀ ਜਿਹੀ ਅਸੀਂ ਐਕਸਟਰਾ ਕਰ ਰਹੇ ਹਾਂ।
ਅੱਛਾ ਜੀ,
ਹਾਂਜੀ, ਤੇ ਜਿੱਦਾਂ ਲੇਡੀਜ਼ ਲਈ ਹੁੰਦਾ ਕਿ ਜੇ ਆਰਟਿਸਟ ਥੋੜਾ ਜਿਹਾ ਪਿੱਛੇ ਜਦੋਂ ਸਟੇਜ ਤੇ ਗਾਉਂਦਾ ਕਿ ਵੀਆਈਪੀ ਸੀਟਿੰਗ ਹੁੰਦੀ ਹੈ ਤੇ ਜਿਹੜੇ ਉਸ ਤੋਂ ਬੈਕ ਵਾਲੇ ਹੁੰਦੇ ਨੇ, ਜਨਰਲ ਵਾਲੇ, ਉਹਨਾਂ ਤੱਕ ਪਹੁੰਚ ਨਹੀਂ ਹੁੰਦੀ।
ਹਾਂ,
ਪਰ ਇਸ ਵਾਰ ਅਸੀਂ ਰੈਂਪ ਵੀ ਲਗਾ ਰਹੇ ਹਾਂ, ਥੋੜਾ ਜਿਹਾ ਵੱਡਾ ਰੈਂਪ, ਕਿ ਜਿਹੜਾ ਜਿੱਥੇ ਨਾਰਮਲ ਲੇਡੀਜ਼ ਹੋਣਗੀਆਂ, ਹਾਂ, ਉਹਨਾਂ ਤੱਕ ਮੰਨਤ ਜੀ ਪਹੁੰਚ ਕੇ ਉਹਨਾਂ ਤੱਕ ਅਟਰੈਕਸ਼ਨ ਹੋਏਗੀ ਵੀ ਉਹਨਾਂ ਨੂੰ ਵੀ ਲੱਗੇਗਾ ਵੀ ਸ਼ਾਇਦ ਸਾਡੇ ਲਈ ਹੀ ਮਤਲਬ ਇਹ ਗਾ ਰਹੇ ਨੇ, ਸਾਨੂੰ ਹੀ ਐਂਟਰਟੇਨ ਕਰਨ ਆਏ ਨੇ ਸਪੈਸ਼ਲੀ।
ਅੱਛਾ, ਵੀ ਉਹ ਇੰਟਰੈਕਸ਼ਨ ਜ਼ਿਆਦਾ ਹੋਵੇ।
ਅਦਰਵਾਈਜ਼ ਕਿਤੇ ਨਾ ਕਿਤੇ ਸਾਨੂੰ ਇਹ ਸੁਣਨ ਨੂੰ ਮਿਲ ਜਾਂਦਾ ਕਿ ਵੀ ਸਟੇਜ ਪਿੱਛੇ ਸੀਗੀ, ਅੱਗੇ ਵੀਆਈਪੀ ਸੈਕਸ਼ਨ ਸੀਗਾ, ਉਸ ਤੋਂ ਪਿੱਛੇ ਅਸੀਂ ਦੂਰ ਸੀਗੇ, ਉੱਥੋਂ ਦੇਖਿਆ, ਉੱਥੋਂ ਸੁਣਿਆ।
ਹਾਂ ਹਾਂ ਜੀ
ਪਰ ਇਸ ਵਾਰੀ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹ ਵੀ ਕਮੀ ਜਿਹੜੀ ਹੈ ਦੂਰ ਕਰੀਏ।
ਜੀ
ਤੇ ਬਾਕੀ ਸਟਾਲਸ ਦੀ ਗੱਲ ਹੈਗੀ ਹੈ ਜਿਹੜੇ ਕਿ ਲੇਡੀਜ਼ ਲਈ ਖਾਸ ਕਰਕੇ ਜਿਊਲਰੀ ਹੋ ਗਏ, ਕੱਪੜੇ ਹੋ ਗਏ, ਹਾਂਜੀ, ਸ਼ਾਪਿੰਗ ਸਟਾਲਸ, ਫੂਡ ਦਾ ਸਟਾਲਸ ਐਤਕੀ।
ਸਾਰੀ ਤਰ੍ਹਾਂ ਇਮੀਟੇਸ਼ਨ ਜੁਐਲਰੀ ਤੋਂ ਲੈ ਕੇ ਪੰਜਾਬੀ ਜੁੱਤੀਆਂ ਤੇ ਸੂਟਸ ਤੇ ਕ੍ਰੈਡਿਟ ਕਾਰਡ ਉਹਨਾਂ ਨੇ ਆਪਣੇ ਘਰ ਵਾਲਿਆਂ ਦੇ ਜੇਬਾਂ 'ਚੋਂ ਕੱਢ ਲਿਆਉਣੇ ਆ।
ਹਾਂਜੀ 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 ਐਗਜ਼ੈਕਟਲੀ, ਹਾਂਜੀ ਹਾਂਜੀ। ਤੇ food Indian bar and eatery ਵੱਲੋਂ ਹਮੇਸ਼ਾ ਹੀ ਸਵਾਦਿਸ਼ਟ ਫੂਡ ਜਿਹੜਾ ਉੱਥੇ ਹੋਏਗਾ।
ਵੈਰੀ ਨਾਈਸ, ਵੈਰੀ ਨਾਈਸ। ਹਾਂਜੀ,
ਤੇ ਬਾਕੀ ਪਰਫਾਰਮੈਂਸ ਜਿਹੜੀਆਂ ਹੈਗੀਆਂ ਨੇ ਉਹ ਵੀ ਉਸ ਤੋਂ ਪਹਿਲਾਂ ਵੀ ਹੈਗੀਆਂ ਨੇ ਤੇ ਮੰਨਤ ਜੀ ਦੇ ਨਾਲ ਵੀ ਗਰੁੱਪ ਪਰਫਾਰਮ ਕਰ ਰਹੇ ਨੇ। ਇਹ ਵੀ ਇੱਕ ਇਸ ਵਾਰੀ ਥੋੜਾ ਜਿਹਾ ਅਸੀਂ ਮਤਲਬ ਕੋਸ਼ਿਸ਼ ਕੀਤੀ ਹੈ ਵੀ ਕਿ ਡਿਫਰੈਂਟ ਜਿਹਾ ਕਰੀਏ।
ਵੈਰੀ ਨਾਈਸ। ਜੀ
ਤੇ ਬਹੁਤ ਸਾਰੇ ਇਦਾਂ ਦੇ ਗਰੁੱਪਸ ਹੈਗੇ ਨੇ ਜਿਹੜੇ ਮੇਨ ਮਤਲਬ ਆਪਣੇ ਆਕਲੈਂਡ ਦੇ ਮੇਨ ਗਰੁੱਪ, ਉਹ ਸਾਰੇ ਪਰਫਾਰਮ ਕਰ ਰਹੇ ਨੇ।
ਜੀ
thanks ਕਰਨਾ ਚਾਹਾਂਗਾ ਸਾਰਿਆਂ ਨੂੰ ਜਿੰਨੇ ਵੀ ਐਸੋਸੀਏਟਡ ਹੈਗੇ ਨੇ ਇਸ ਪੂਰੇ ਇਵੈਂਟ ਦੇ ਵਿੱਚ।
ਸਾਡੇ ਜਿਹੜੇ ਮਾਣਮੱਤੇ ਸਪਾਂਸਰ ਆ, ਉਹਨਾਂ ਦਾ ਵੀ ਅਸੀਂ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਜਿਨ੍ਹਾਂ ਨੇ ਇਸ ਚੀਜ਼ ਨੂੰ ਇੱਥੇ ਤੱਕ ਪੋਸੀਬਲ ਬਣਾਇਆ ਕਿ ਅਸੀਂ ਪੇਸ਼ ਕਰ ਸਕੀਏ।
ਤੇ ਹਾਂਜੀ ਹਾਂਜੀ ਸਪਾਂਸਰਸ ਵੀ ਹੋਰ ਵੀ ਗਾਹੇ ਵਗਾਹੇ ਜਿੱਦਾਂ ਵੀ ਹਾਂਜੀ ਕਰ ਰਹੇ ਨੇ ਸਾਰੇ ਜੀ।
ਸਾਡੇ ਵੱਡੇ ਵੀਰ ਹਰਜਿੰਦਰ ਸਿੰਘ ਬਸਿਆਲਾ ਜੀ ਕਹਿੰਦੇ ਜੀ, "Welcome to the beautiful country New Zealand." Daljit Soni ji ਕਹਿੰਦੇ ਵੀ ਆ ਜਾਓ ਜੀ, ਅਸੀਂ ਟੋਰਾਂਗੇ ਵਿੱਚ ਵੇਟ ਕਰ ਰਹੇ ਹਾਂ। ਐਮਪੀ ਫੂਡਸ ਤੋਂ ਐਮਪੀ ਨਾਗਰਾ ਜੀ ਜਿਹੜੇ ਨੇ ਹੇਸਟਿੰਗਸ ਤੋਂ ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾ ਰਹੇ ਆ।
ਸਤਿ ਸ਼੍ਰੀ ਅਕਾਲ ਜੀ।
ਸੋ ਇਹ ਇੱਕ ਬਹੁਤ ਵਧੀਆ ਗੱਲ ਆ ਵੀ ਸਾਰੇ ਦੇਸ਼ 'ਚ ਲੋਕ ਜਿਹੜੇ ਆ ਉਹ ਜੁੜੇ ਹੋਏ ਆ।
ਹਾਂਜੀ
<laughs>
ਹਾਂਜੀ, ਆ ਮਨ ਜੀ, ਸ਼ਰਨ ਹੋਣੀ ਤਿੰਨ ਚਾਰ ਵਾਰੀ ਕਹਿ ਦਿੱਤਾ ਵੀ ਗਾ ਰਹੇ ਆ, ਗਾਉਂਦੇ ਬਹੁਤ ਸੋਹਣਾ, ਗਾਉਣਗੇ ਬਹੁਤ ਸੋਹਣਾ,
ਜੀ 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 ਬਿਲਕੁਲ ਜੀ।
ਜੀ।
ਲੇਕਿਨ ਥੋੜਾ ਜਿਹਾ ਜਲਵਾ ਜ਼ਰੂਰ ਦਿਖਾਓ,
<laughs> ਹੁਣੇ ਭਾਜੀ, ਸ਼ੋਰ ਜੀ।
ਹਨਾ?
ਹਾਂਜੀ ਹਾਂਜੀ। ਅ, ਮੈਂ ਕੀ ਸੁਣਾਵਾਂ, ਕੀ ਸੁਣਨਾ ਚਾਹੋਗੇ?
ਆਪਣਾ ਹੁਣ ਤੱਕ ਦਾ ਸਭ ਤੋਂ ਹਰਮਨ ਪਿਆਰਾ ਗੀਤ ਜਿਹੜਾ ਸਾਡੇ ਲਈ ਰੋਜ਼ ਸਵੇਰੇ ਟੈਗ ਦੇ ਤੌਰ ਤੇ ਵੱਜਦਾ, ਅੱਜ ਅਸੀਂ ਲਾਈਵ ਸੁਣਨਾ ਚਾਹਾਂਗੇ ਜੀ।
<laughs> ਅੱਛਾ। ਆਹ, ਕਿਆ ਬਾਤ ਹੈ, ਕਿਆ ਬਾਤ ਹੈ ਜੀ, ਸ਼ੋਰ ਸ਼ੋਰ। ਹੋ ਮੇਰੇ ਸੁੰਨੇ ਸੁੰਨੇ ਪੈਰ, ਤੂੰ ਤਾਂ ਜਾਣਾ ਰਹਿਣਾ ਸ਼ਹਿਰ, ਬਹੁਤਾ ਮੰਗਦੀ ਨਾ ਥੋੜਾ, ਲੈ ਦੇ ਝਾਂਜਰਾਂ ਦਾ ਜੋੜਾ।
ਜੀਓ,
ਹੋ ਮੇਰੇ ਸੁੰਨੇ ਸੁੰਨੇ ਪੈਰ, ਤੂੰ ਤਾਂ ਜਾਣਾ ਰਹਿਣਾ ਸ਼ਹਿਰ, ਬਹੁਤਾ ਮੰਗਦੀ ਨਾ ਥੋੜਾ, ਲੈ ਦੇ ਝਾਂਜਰਾਂ ਦਾ ਜੋੜਾ। ਜਿਹੜਾ ਵਿਕਦਾ ਬਾਜ਼ਾਰਾਂ ਵਿੱਚ ਆਮ ਵੇ ਮੁੰਡਿਆ, ਸੰਦਲੀ ਸੰਦਲੀ ਨੈਣਾਂ ਵਿੱਚ ਤੇਰਾ ਨਾਮ ਵੇ ਮੁੰਡਿਆ, ਸੰਦਲੀ ਸੰਦਲੀ ਨੈਣਾਂ ਵਿੱਚ ਤੇਰਾ ਨਾਮ ਵੇ ਮੁੰਡਿਆ, ਸੰਦਲੀ ਸੰਦਲੀ ਨੈਣਾਂ ਵਿੱਚ ਤੇਰਾ ਨਾਮ ਵੇ ਮੁੰਡਿਆ।
ਕਿਆ ਬਾਤ ਆ। ਬਹੁਤ ਥੋੜੇ ਗਾਇਕ ਜਾਂ ਗਾਇਕਾਵਾਂ ਜਿਹੋ ਜਿਹੀ ਰਿਕਾਰਡਿੰਗ ਉਹਨਾਂ ਦੀ ਸਟੂਡੀਓ ਦੇ ਵਿੱਚ ਹੁੰਦੀ ਆ, ਉਹੋ ਜਿਹੀ ਆਮ ਤੌਰ ਤੇ ਕਈ ਵਾਰੀ ਲਾਈਵ 'ਚ ਲੱਭਣੀ ਔਖੀ ਹੋ ਜਾਂਦੀ ਆ।
ਹਾਂ, thank you,
ਸੋ ਪਹਿਲਾਂ ਮਨਮੋਹਨ ਵਾਰਸ ਭਾਜੀ ਤੇ ਦੂਜੇ ਨੰਬਰ ਤੇ ਮੈਂ ਤੁਹਾਡੀ ਆਵਾਜ਼ 'ਚ ਉਹ ਜਾਦੂ ਦੇਖ ਰਿਹਾ ਤੇ ਇਹ ਇੱਕ ਬਹੁਤ ਵੱਡੀ ਰਹਿਮਤ ਆ।
thank you so much ਜੀ। ਜੀ ਭਾਜੀ, thank you so much, means a lot.
ਮੈਂ ਇਹ ਵੀ ਚਾਹਾਂਗਾ ਕਿ ਆਪਣੇ ਉਸਤਾਦ ਲੋਕਾਂ ਨੂੰ ਜਿਨ੍ਹਾਂ ਤੋਂ ਤੁਸੀਂ ਪ੍ਰੇਰਨਾ ਲਈ, ਵੈਸੇ ਤੁਸੀਂ ਜ਼ਿਕਰ ਕੀਤਾ, ਫਿਰ ਵੀ ਜੇ ਤੁਸੀਂ ਉਹਨਾਂ ਨੂੰ ਐਕਨੋਲਜ ਕਰਨਾ ਚਾਹੋ ਤਾਂ ਪਲੀਜ਼।
<laughs> ਜੀ ਜੀ।
ਅ, ਮੈਂ ਤਾਂ ਇਹ ਦੱਸਣਾ ਚਾਹੂੰਗੀ, ਮੈਂ ਨਾ ਮੈਂ ਮੈਂ ਸੱਚ ਹੀ ਦੱਸਣਾ ਚਾਹੂੰਗੀ ਕਿ ਮੈਂ ਕਦੀ ਮੈਨੂੰ ਸਿੱਖਣ ਦਾ ਭਾਜੀ ਨਹੀਂ ਮੌਕਾ ਮਿਲਿਆ। <coughs> ਮੈਂ ਸਿਰਫ ਸੁਣ ਸੁਣ ਕੇ ਹੀ ਸਿੱਖਿਆ ਹੈ, ਜਿੰਨਾ ਇੱਕ ਮੈਨੂੰ ਗਾਉਣਾ ਆਉਂਦਾ ਹੈ ਤੇ ਉਹ ਮੈਂ ਸਿਰਫ ਸੁਣ ਸੁਣ ਕੇ ਹੀ ਸਿੱਖਿਆ ਹੈ ਤੇ ਕੰਮ ਕਰਦੇ ਹੋਏ ਹਾਲੇ ਵੀ ਸਿੱਖਦੇ ਹੀ ਪਏ ਹਾਂ।
ਜੀ।
ਜਿੱਦਾਂ ਹਰ ਇੱਕ ਦਿਨ ਨਵਾਂ ਹੁੰਦਾ ਹੈ, ਸੋ ਹਰ ਦਿਨ ਸਿੱਖਣ ਨੂੰ ਹੀ ਮਿਲਦਾ ਹੈ।
ਬਹੁਤ ਖੂਬ। ਜੀ। ਬਹੁਤ ਸੋਹਣੀ ਗੱਲ ਆ। ਅੱਛਾ, ਸਾਢੇ ਛੇ ਵਜੇ ਸਮਾਂ ਰੱਖਿਆ ਸ਼ਰਨ ਜੀ ਹੁਣਾਂ ਨੇ।
ਜੀ। ਜੀ।
ਆਪ ਵੀ ਇਹ ਬਹੁਤ ਅਨੁਸ਼ਾਸਨ ਚ ਰਹਿਣ ਵਾਲੇ ਬੰਦੇ ਆ।
ਜੀ।
ਮੈਂ ਚਾਹਾਂਗਾ ਕਿ ਸੋਲਡ ਆਊਟ ਸ਼ੋਅ ਦੇ ਵਿੱਚ ਆਉਣਾ ਤਾਂ ਹੈਗਾ ਹੀ ਆ ਸਾਰਿਆਂ ਨੇ।
ਜੀ ਜੀ ਜੀ।
ਤੁਸੀਂ ਇੱਕ ਬੇਨਤੀ ਇਹ ਕਰਦੇ ਹੋ ਵੀ ਕਿਰਪਾ ਕਰਕੇ ਸਮੇਂ ਸਿਰ ਪਹੁੰਚੋ ਤਾਂ ਕਿ ਤੁਹਾਡੀ ਪਰਫਾਰਮੈਂਸ ਸਮੇਂ ਸਿਰ ਤੁਸੀਂ ਮੰਚ ਤੇ ਆ ਸਕੋ।
ਹਾਂਜੀ ਹਾਂਜੀ ਬਿਲਕੁਲ ਜੀ, ਅਠਾਈ ਜੂਨ ਨੂੰ ਤੁਸੀਂ ਟਾਈਮ ਤੇ ਪਹੁੰਚਣਾ ਹੈ।
ਜੀ।
ਭਾਜੀ, ਆਪਣਾ ਐਗਜ਼ੈਕਟ ਟਾਈਮ ਕੀ ਹੈਗਾ?
six thirty gate open.
ਛੇ ਤੀਹ ਗੇਟ ਓਪਨ ਹੋ ਜਾਣੇ ਆ ਤੇ ਛੇ ਤੀਹ ਤੁਸੀਂ ਸ਼ਾਰਪ, ਕਿਉਂਕਿ ਅ, ਮੈਨੂੰ ਇੱਥੋਂ ਦਾ ਪਤਾ ਹੈ ਕਿ ਲੋਕੀ ਬੜੇ ਪੰਕਚੁਅਲ ਹੁੰਦੇ ਆ।
ਜੀ।
ਸੋ ਛੇ ਤੀਹ ਤੁਸੀਂ ਜਿੱਦਾਂ ਹੀ ਗੇਟ ਖੁੱਲਣਾ, ਤੁਸੀਂ ਨਾਲ ਹੀ ਐਂਟਰੀ ਕਰਕੇ ਬੈਠ ਜਾਣਾ ਹੈ।
ਕਿਆ ਬਾਤ ਹੈ।
ਸੋ ਹਾਂਜੀ ਹਾਂਜੀ ਬਿਲਕੁਲ ਬਿਲਕੁਲ, ਸਾਰਾ ਕੁਝ ਵੈਲ ਮੈਨੇਜ ਕੀਤਾ ਹੋਇਆ।
ਬਾਕੀ ਲੋਕ ਆਫਟਰ ਜਿਹੜੀ ਪੂਰੀ ਟੀਮ ਜਿਹੜੀ ਹੈ ਕਰਨ ਨੂੰ ਤਿਆਰ ਆ। ਜੀ।
ਸੋ ਸਾਰੀਆਂ ਚੀਜ਼ਾਂ ਰੈਡੀ ਨੇ, ਬਸ ਤੁਸੀਂ ਆਉਣਾ ਹੈ, ਬਸ ਸੂਟ ਪਾ ਕੇ ਆ ਜਾਓ।
ਯੈਸ।
ਤੇ ਸੂਟ ਨਹੀਂ ਵੀ ਪਾ ਹੁੰਦੇ ਕੋਈ ਚੱਕਰ ਨਹੀਂ, ਕਿਉਂਕਿ ਬਾਹਰ ਮੈਂ ਦੇਖ ਰਹੀ ਹਾਂ ਜਿੱਦਾਂ ਦਾ ਮੌਸਮ ਹੈ, ਥੋੜਾ ਠੰਡ ਵਾਲਾ ਹੈ, ਸੋ ਮੈਨੂੰ ਤੇ ਪਾਉਣਾ ਪੈਣਾ ਹੈ।
ਤੁਹਾਡੀ ਇਮਾਨਦਾਰੀ ਦਾਦ ਦੇਣੀ ਬਣਦੀ ਆ।
ਹਾਂਜੀ, ਅਸੀਂ ਜਿਵੇਂ ਇੰਡੀਆ ਤੋਂ ਕਾਫੀ ਗਰਮੀ ਚੋਂ ਆਏ ਆ ਨਾ ਤੇ ਇੱਥੇ ਆ ਕੇ ਇੱਕਦਮ ਠੰਡ ਦੇ ਵਿੱਚ, ਸੋ ਕੋਈ ਚੱਕਰ ਨਹੀਂ, ਜਿ- ਜਿਹੜੇ ਸੂਟ ਨਹੀਂ ਵੀ ਪਾਉਣਾ ਚਾਹੁੰਦੇ, ਕੰਫਰਟੇਬਲ ਡਰੈਸਸ ਪਾ ਕੇ ਉਹ ਆਪਾਂ ਐਂਟਰਟੇਨ ਕਰਨਾ ਹੈ।
ਜੀ ਜੀ। ਹਮਮ। ਨਹੀਂ, ਵੈਰੀ ਨਾਈਸ।
ਤੇ ਕੁਝ ਵੀ ਪਾ ਕੇ ਆਓ, ਆਓ ਜਲਦੀ ਟਾਈਮ ਸਿਰ।
ਬਹੁਤ ਸ਼ੁਕਰੀਆ ਮੰਨਤ ਤੁਹਾਡੇ ਸਮੇਂ ਦੇ ਲਈ ਔਰ ਖਾਸ ਤੌਰ ਤੇ ਜਿਹੜਾ ਤੁਹਾਡਾ ਰਵੱਈਆ ਆਪਣੇ ਪਿਆਰਿਆਂ ਦੇ ਨਾਲ ਸਾਂਝ ਪਾਉਣ ਦਾ, ਉਹ ਬਹੁਤ ਸ਼ਾਨਦਾਰ, ਬਹੁਤ ਨਿਮਰ, ਔਰ ਵਾਹਿਗੁਰੂ ਕਰੇ ਤੁਸੀਂ ਇਸੇ ਤਰ੍ਹਾਂ ਨਿਮਰ ਰਹੋ ਔਰ ਤੁਹਾਡੀ ਆਉਣ ਵਾਲੀ ਜ਼ਿੰਦਗੀ ਦੇ ਵਿੱਚ, ਤੁਹਾਡੀ ਨਿੱਜੀ ਜ਼ਿੰਦਗੀ ਦੇ ਵਿੱਚ ਵੀ ਜਿੰਨੀਆਂ ਖੁਸ਼ਖਬਰੀਆਂ ਹਲੇ ਆਉਣੀਆਂ, ਉਹਨਾਂ ਲਈ ਵੀ ਸ਼ੁਭ ਇੱਛਾਵਾਂ ਤੇ ਤੁਹਾਡੇ ਜਿਹੜਾ ਗਾਇਕੀ ਦਾ ਕਰੀਅਰ ਆ ਉਹਦੇ ਵਿੱਚ ਵੀ ਅਸੀਂ ਚਾਹਾਂਗੇ ਅਸੀਂ ਹੋਰ ਬਿਹਤਰ, ਹੋਰ ਵਧੀਆ ਸੁਣਦੇ ਰਹੀਏ।
Thank thank ਜੀ ਜੀ। ਜੀ।
ਜਿਹੜਾ ਸ਼ਰਨ ਜੀ ਉਹਨਾਂ ਦਾ ਇੱਕ ਸੁਪਨਾ ਆ ਕਿ ਆਪਾਂ ਇੱਕ ਕੰਬਾਈਨਡ ਸਾਰੀ ਆਡੀਅੰਸ ਦੇ ਲਈ ਤੁਹਾਨੂੰ ਰੂਬਰੂ ਹੁੰਦੇ ਦੇਖੀਏ।
ਜੀ। ਹਾਂਜੀ ਹਾਂਜੀ ਹਾਂਜੀ, ਹੁਣ ਮੇਰਾ ਵੀ ਹੈਗਾ। ਹਾਂ, definitely.
Thank you so much, it's been a privilege ਜਿਹੜਾ ਤੁਹਾਡੇ ਵਰਗੇ ਖਾਸ ਤੌਰ ਤੇ ਟੈਲੈਂਟਡ ਲੋਕ ਨੇ, ਉਹਨਾਂ ਨੂੰ ਏਡੇ ਨਿਮਰ ਤਰੀਕੇ ਨਾਲ ਆਪਣੇ ਪਿਆਰਾਂ ਦੇ ਵਿੱਚ ਵਿਚਰਦੇ ਦੇਖਣਾ, ਇਹ ਆਪਣੇ ਆਪ 'ਚ ਬਹੁਤ ਮਾਣ ਵਾਲੀ ਗੱਲ ਹੈ।
ਜੀ।
ਸਾਡੇ ਵੱਲੋਂ ਤੁਹਾਨੂੰ ਸ਼ੁਭ ਇੱਛਾਵਾਂ। ਆਉਣ ਵਾਲੇ ਕੱਲ ਸ਼ਾਮ ਨੂੰ ਰੌਣਕਾਂ ਲਾ ਦਿਓ, ਫੱਟੇ ਚੱਕ ਦਿਓ, ਕੀਪ ਰੌਕਿੰਗ।
Thank ਜੀ, ਬਿਲਕੁਲ ਬਿਲਕੁਲ। ਜੀ ਜੀ, thank you so much ਜੀ।
ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ। ਦੋਸਤੋ, ਇਹ ਗੱਲਾਂ ਹੋ ਰਹੀਆਂ ਸੀ ਮੰਨਤ ਨੂਰ ਹੁਣਾਂ ਦੇ ਨਾਲ। ਮੈਂ ਯਾਦ ਕਰਾ ਦਿਆਂ ਕਿ ਆਉਣ ਵਾਲੇ ਕੱਲ S B S Sports and Cultural Club ਵੱਲੋਂ ਇਹਨਾਂ ਨੂੰ ਆਪਣੇ ਅੱਠਵੇਂ ਸਾਲਾਨਾ ਤੀਆਂ ਤੀਜ ਦੀਆਂ ਮੇਲੇ ਦੇ ਵਿੱਚ ਰੂਬਰੂ ਕੀਤਾ ਜਾਣਾ ਹੈ ਅਤੇ ਸਾਡੇ ਬਹੁਤ ਸਾਰੇ ਭੈਣਾਂ ਭਰਾਵਾਂ ਨੇ ਜਿੱਥੇ ਲੰਮੇ ਇੰਤਜ਼ਾਰ ਕੀਤੇ ਨੇ ਇਸ ਸ਼ਾਮ ਦੇ, ਉਹਨਾਂ ਦੇ ਲਈ ਇੱਕ ਬਹੁਤ ਸ਼ਾਨਦਾਰ ਮੌਕਾ ਹੋਣਾ ਕਿ ਉਹ ਕੱਲ ਨੂੰ ਉਹਨਾਂ ਦੇ ਨਾਲ ਇਸ ਸ਼ਾਨਦਾਰ ਸ਼ਾਮ ਦਾ ਹਿੱਸਾ ਬਣ ਸਕਣ। ਸ਼ਰਨ ਜੀ ਅਤੇ ਉਹਨਾਂ ਦੀ ਪੂਰੀ ਟੀਮ ਨੂੰ ਬੂਮ ਰਾਈਡਰਸ ਵੱਲੋਂ ਮੈਨੇਜ ਕਰਨ ਦੇ ਵਾਸਤੇ ਅਗਾਊਂ ਧੰਨਵਾਦ ਕਰਦੇ ਹਾਂ। ਅਜਿਹੇ ਚੰਗੇ ਫਨਕਾਰਾਂ ਨੂੰ, ਸੁਰੀਲੇ ਫਨਕਾਰਾਂ ਨੂੰ ਉਹ ਜ਼ਰੂਰ ਤੁਹਾਡੇ ਸਾਡੇ ਲਈ ਹਮੇਸ਼ਾ ਰੂਬਰੂ ਕਰਦੇ ਰਹਿਣ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇਸ ਗੱਲਬਾਤ ਨੂੰ ਅੱਜ ਸ਼ਾਮ ਨੂੰ ਅਸੀਂ ਦੁਬਾਰਾ ਰਿਪੀਟ ਬ੍ਰੌਡਕਾਸਟ ਕਰਾਂਗੇ ਕਿਉਂਕਿ ਬਹੁਤ ਸਾਰੇ ਭੈਣਾਂ ਭਰਾ।